ਯਿਸੂ ਮੁਕਤੀ ਦਾਤਾ, ਯਿਸੂ ਮੁਕਤੀ ਦਾਤਾ, ਯਿਸੂ ਮੁਕਤੀ ਦਾਤਾ, ਕਰ ਦੇਗਾ ਤੁਮਕੋ ਰਿਹਾ। ਯਿਸੂ ਮੁਕਤੀ ਦਾਤਾ, ਯਿਸੂ ਮੁਕਤੀ ਦਾਤਾ, ਯਿਸੂ ਮੁਕਤੀ ਦਾਤਾ, ਕਰ ਦੇਗਾ ਤੁਮਕੋ ਰਿਹਾ।
ਖੁਸ਼ਖਬਰੀ ਦੇ ਇਸ ਨਵੇਂ ਭਾਗ ਦੇ ਵਿੱਚ ਮੈਂ ਤੁਹਾਡਾ ਬਹੁਤ ਸਵਾਗਤ ਕਰਦਾ ਹਾਂ। ਮੇਰੇ ਪਿਆਰੇ ਅਜ਼ੀਜ਼ੋ, ਪਵਿੱਤਰ ਬਾਈਬਲ ਵਿੱਚ ਮੱਤੀ ਦੀ ਅੰਜੀਲ 7 ਅਧਿਆਇ ਉਸ ਦੀ 19 ਆਇਤ ਵਿੱਚ ਅਸੀਂ ਇਸ ਤਰ੍ਹਾਂ ਪੜ੍ਹਦੇ ਹਾਂ, ਹਰੇਕ ਬਿਰਛ ਜਿਹੜਾ ਚੰਗਾ ਫਲ ਨਹੀਂ ਦਿੰਦਾ ਵੱਢਿਆ ਅਤੇ ਅੱਗ ਵਿੱਚ ਸੁੱਟਿਆ ਜਾਂਦਾ ਹੈ। ਜੇਕਰ ਦੋ ਫਲ ਦੇਣ ਵਾਲੇ ਦਰਖਤਾਂ ਨੂੰ, ਜਿਨ੍ਹਾਂ ਦੇ ਵਿੱਚੋਂ ਇੱਕ ਨੂੰ ਚੰਗੀ ਭੂਮੀ ਦੇ ਵਿੱਚ ਜਿੱਥੇ ਜਲ ਦਾ ਸਰੋਤ ਹੋਵੇ ਲਗਾਇਆ ਜਾਂਦਾ ਹੈ ਅਤੇ ਦੂਸਰਾ ਜਿਹੜਾ ਕਿ ਸੁੱਕੀ ਹੋਈ ਭੂਮੀ ਦੇ ਵਿੱਚ ਜਿੱਥੇ ਜਲ ਦਾ ਕੋਈ ਵੀ ਸਰੋਤ ਨਾ ਹੋਵੇ ਉੱਥੇ ਲਗਾਇਆ ਜਾਂਦਾ ਹੈ, ਤਾਂ ਇਹ ਪਹਿਲਾ ਜਿਹੜਾ ਦਰਖਤ ਹੈ ਉਹ ਚੰਗਾ ਫਲ ਦੇਵੇਗਾ ਅਤੇ ਦੂਸਰਾ ਜਿਹੜਾ ਦਰਖਤ ਹੈ ਉਹ ਬੁਰਾ ਫਲ ਦੇਵੇਗਾ। ਇਹ ਸੰਸਾਰ ਵੀ ਉਸੇ ਹੀ ਸੁੱਕੀ ਭੂਮੀ ਦੀ ਤਰ੍ਹਾਂ ਹੈ ਜਿੱਥੇ ਮਨੁੱਖ ਦੇ ਲਈ ਜੀਵਨ ਦਾ ਕੋਈ ਵੀ ਜਲ ਦਾ ਸਰੋਤ ਨਹੀਂ ਹੈ, ਪਰੰਤੂ ਇਹ ਧਰਤੀ ਉਹਨਾਂ ਦੇ ਜੀਵਨ ਦੇ ਵਿੱਚ ਮਾਰੂਥਲ ਦੀਆਂ ਪ੍ਰਸਥਿਤੀਆਂ ਦੇ ਵਾਂਗ ਹੈ, ਜਿੱਥੇ ਦੁੱਖ, ਬਿਮਾਰੀ, ਪਰੇਸ਼ਾਨੀਆਂ ਅਤੇ ਕਠਿਨਾਈਆਂ ਜੋ ਪਾਪ ਦਾ ਪਰਿਣਾਮ ਹਨ, ਇਸੇ ਹੀ ਕਾਰਨ ਉਸਦੇ ਕੰਮਾਂ ਦਾ ਜਿਹੜਾ ਫਲ ਹੈ ਉਹ ਵੀ ਬੁਰਾ ਹੁੰਦਾ ਹੈ। ਪਰੰਤੂ ਪ੍ਰਭੂ ਯੀਸ਼ੂ ਮਸੀਹ ਉਹ ਹੈ ਜੋ ਜੀਵਨ ਦੇ ਜਲ ਦਾ ਸਰੋਤ ਹੈ ਅਤੇ ਜੋ ਉਸ ਦੇ ਵਿੱਚ ਬਣਿਆ ਰਹਿੰਦਾ ਹੈ ਉਹ ਆਪਣੇ ਜੀਵਨ ਦੇ ਵਿੱਚ ਚੰਗੇ ਫਲ ਲਿਆਉਂਦਾ ਹੈ, ਕਿਉਂਕਿ ਜੋ ਕੋਈ ਪ੍ਰਭੂ ਯੀਸ਼ੂ ਮਸੀਹ ਜੀ ਦੇ ਉੱਤੇ ਵਿਸ਼ਵਾਸ ਰੱਖਦਾ ਹੈ ਉਹ ਪਾਪਾਂ ਦੀ ਮਾਫੀ ਪ੍ਰਾਪਤ ਕਰਦਾ ਹੈ ਅਤੇ ਉਸ ਦੇ ਜੀਵਨ ਦੇ ਵਿੱਚ ਪ੍ਰੇਮ, ਆਨੰਦ, ਸ਼ਾਂਤੀ, ਧੀਰਜ, ਦਿਆਲਗੀ, ਭਲਾਈ, ਨਰਮਾਈ, ਵਫਾਦਾਰੀ, ਨਮਰਤਾ ਅਤੇ ਵਿਸ਼ਵਾਸ ਅਤੇ ਸੰਯਮ ਇਹੋ ਜਿਹੇ ਫਲ ਲੱਗਦੇ ਹਨ। ਪ੍ਰਭੂ ਯੀਸ਼ੂ ਮਸੀਹ ਵਿੱਚ ਬਣੇ ਰਹਿਣ ਦਾ ਅਰਥ ਉਸ ਦੇ ਉੱਤੇ ਵਿਸ਼ਵਾਸ ਰੱਖ ਕੇ ਉਸ ਨੂੰ ਆਪਣੇ ਜੀਵਨ ਦੇ ਪ੍ਰਭੂ ਅਤੇ ਮੁਕਤੀਦਾਤਾ ਦੇ ਰੂਪ ਦੇ ਵਿੱਚ ਸਵੀਕਾਰ ਕਰਨਾ ਹੈ। ਪਿਆਰੋ, ਇਸੇ ਹੀ ਤਰ੍ਹਾਂ ਤੁਸੀਂ ਵੀ ਉਸ ਨੂੰ ਆਪਣੇ ਜੀਵਨ ਦੇ ਵਿੱਚ ਸਵੀਕਾਰ ਕਰ ਸਕੋ, ਇਹ ਮੇਰੀ ਪਰਮੇਸ਼ਰ ਦੇ ਅੱਗੇ ਤੁਹਾਡੇ ਸਾਰਿਆਂ ਲਈ ਪ੍ਰਾਰਥਨਾ ਹੈ। ਧੰਨਵਾਦ।